ਇੰਗਲੈਂਡ ਦੇ ਵੋਲਵਰਹੈਂਪਟਨ ਸ਼ਹਿਰ ਦੇ ਰੁਕੜੀ ਲੈਨ ਦੇ ਉੱਤੇ ਇੱਕ ਪੰਜਾਬੀ ਪਰਿਵਾਰ ਰਹਿੰਦਾ ਸੀ, ਜਿਹਦਾ ਮੁਖੀ ਹੁੰਦਾ ਹੈ ਗੁਰਪ੍ਰੀਤ ਸਿੰਘ, ਜਿਨ੍ਹਾਂ ਦੀ ਉਮਰ ਹੁੰਦੀ ਹੈ ਪੰਤਾਲੀ ਸਾਲ ਤੇ ਉਹਦੇ ਨਾਲ ਰਹਿ ਰਹੀ ਸੀ ਉਹਦੀ ਅਠੱਤੀ ਸਾਲਾਂ ਦੀ ਵਾਈਫ ਸਰਬਜੀਤ ਕੌਰ। ਗੁਰਪ੍ਰੀਤ ਦਾ ਦੂਜਾ ਵਿਆਹ ਹੋਇਆ ਸੀ। ਪਹਿਲਾ ਵਿਆਹ ਹੋਇਆ ਸੀ ਅਮਨਦੀਪ ਕੌਰ ਦੇ ਨਾਲ ਤੇ ਅਮਨਦੀਪ ਕੌਰ ਤੋਂ ਗੁਰਪ੍ਰੀਤ ਨੂੰ ਤਿੰਨ ਬੱਚੇ ਹੋਏ ਸਨ, ਜੋ ਕਿ ਹੁਣ ਵੀ ਇਹਨਾਂ ਦੇ ਨਾਲ ਹੀ ਰਹਿ ਰਹੇ ਸਨ, ਕਿਉਂਕਿ ਅਮਨਦੀਪ ਕੌਰ ਦੀ ਸਾਲ ਦੋ ਹਜ਼ਾਰ ਚੌਦਾਂ ਦੇ ਵਿੱਚ ਮੌਤ ਹੋ ਗਈ ਸੀ। ਵੋਲਵਰਹੈਂਪਟਨ ਦਾ ਰੁਕੜੀ ਇਲਾਕਾ ਅਮੀਰ ਘਰਾਂ ਦਾ ਇਲਾਕਾ ਮੰਨਿਆ ਜਾਂਦਾ ਹੈ। ਗੁਰਪ੍ਰੀਤ ਦੀ ਆਪਣੀ ਇੱਕ ਕੰਸਟਰਕਸ਼ਨ ਦੀ ਕੰਪਨੀ ਹੈ ਤੇ ਇਹ ਵੀ ਇਸ ਇਲਾਕੇ ਦੇ ਵਿੱਚ ਰਹਿਣ ਵਾਲੇ ਅਮੀਰ ਲੋਕਾਂ ਦੇ ਵਿੱਚੋਂ ਇੱਕ ਸੀ। ਜਿਹੜੀ ਇਹਦੀ ਵਾਈਫ ਆ ਸਰਬਜੀਤ ਕੌਰ, ਉਹ ਵੀ ਘਰ ਦੇ ਵਿੱਚ ਵਿਹਲੀ ਨਹੀਂ ਰਹਿੰਦੀ, ਬਲਕਿ ਉਹ ਵੀ ਘਰ ਦੇ ਵਿੱਚ ਰਹਿ ਕੇ ਸਿਲਾਈ ਕਢਾਈ ਦਾ ਕੰਮ ਕਰਦੀ। ਇਸੇ ਕੰਮ ਕਰਕੇ ਸਰਬਜੀਤ ਕੌਰ ਕੋਲ ਕਾਫੀ ਸਾਰੀਆਂ ਲਾਗੇ ਚਾਗੇ ਦੀਆਂ ਜਨਾਨੀਆਂ ਆਉਂਦੀਆਂ, ਜਿਸ ਕਰਕੇ ਦੂਰ ਦੂਰ ਤੱਕ ਸਰਬਜੀਤ ਕੌਰ ਨੂੰ ਲੋਕੀ ਜਾਣਨ ਲੱਗ ਪਏ ਸਨ। ਯਾਨੀ ਕਿ ਇੱਕ ਬੰਨੇ ਕਹਿ ਸਕਦੇ ਹਾਂ ਕਿ ਇਹ ਇੱਕ ਖੁਸ਼ਹਾਲ ਪਰਿਵਾਰ ਸੀ। ਘਰ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਕਲੇਸ਼ ਜਾਂ ਫਿਰ ਤੰਗੀ ਨਹੀਂ ਸੀ। ਪਰ ਅਚਾਨਕ ਹੀ ਸੋਲਾਂ ਫਰਵਰੀ ਦੋ ਹਜ਼ਾਰ ਅਠਾਰਾਂ ਨੂੰ ਗੁਰਪ੍ਰੀਤ ਸਿੰਘ ਪੁਲਿਸ ਥਾਣੇ ਦੇ ਵਿੱਚ ਘਬਰਾਇਆ ਹੋਇਆ ਫੋਨ ਕਰਦਾ ਹੈ। ਪੁਲਿਸ ਵਾਲਿਆਂ ਨੂੰ ਕਹਿੰਦਾ ਹੈ ਕਿ ਉਹਨਾਂ ਦੀ ਜਿਹੜੀ ਵਾਈਫ ਹੈ ਸਰਬਜੀਤ ਕੌਰ, ਉਹ ਆਪਣੀ ਕੰਮ ਵਾਲੀ ਜਗ੍ਹਾ ਤੇ, ਯਾਨੀ ਕਿ ਜਿੱਥੇ ਉਹ ਆਪਣੀ ਸਿਲਾਈ ਕਢਾਈ ਦਾ ਕੰਮ ਕਰਦੀ ਹੈ, ਉਸ ਜਗ੍ਹਾ ਤੇ ਬੇਹੋਸ਼ੀ ਦੀ ਹਾਲਤ ਦੇ ਵਿੱਚ ਪਈ ਹੋਈ ਹੈ। ਹੁਣ ਜਲਦੀ ਦੇ ਨਾਲ ਪੁਲਿਸ ਵੀ ਉੱਥੇ ਪਹੁੰਚਦੀ ਹੈ ਤੇ ਜਦੋਂ ਜਾ ਕੇ ਸਰਬਜੀਤ ਨੂੰ ਚੈੱਕ ਕਰਦੀ ਹੈ ਤਾਂ ਉਹ ਕਹਿੰਦੇ ਨੇ ਕਿ ਉਹ ਮਰ ਚੁੱਕੀ ਹੈ, ਯਾਨੀ ਕਿ ਸਰਬਜੀਤ ਕੌਰ ਦਾ ਕਿਸੇ ਨੇ ਕਤਲ ਕਰ ਦਿੱਤਾ ਸੀ ਤੇ ਇਹ ਹੁਣ ਕਤਲ ਦਾ ਮਾਮਲਾ ਬਣ ਚੁੱਕਿਆ ਸੀ। ਹੁਣ ਪੁਲਿਸ ਆਪਣੀ ਤਹਿਕੀਕਾਤ ਅੱਗੇ ਵਧਾਉਂਦੀ ਹੈ, ਲਾਸ਼ ਨੂੰ ਕਬਜ਼ੇ ਦੇ ਵਿੱਚ ਲੈਂਦੀ ਹੈ ਤੇ ਪੋਸਟਮਾਰਟਮ ਦੇ ਲਈ ਭੇਜ ਦਿੰਦੀ ਹੈ। ਜਿੱਥੇ ਸਰਬਜੀਤ ਕੌਰ ਦਾ ਕਤਲ ਹੋਇਆ ਸੀ, ਉਸ ਕਮਰੇ ਦੇ ਵਿੱਚ ਵੇਖਣ ਨੂੰ ਇਹ ਲੱਗ ਰਿਹਾ ਸੀ ਕਿ ਜਿਵੇਂ ਬਹੁਤ ਹੀ ਉਥਲ-ਪੁਥਲ ਕਿਸੇ ਨੇ ਮਚਾਈ ਹੋਵੇ ਜਾਂ ਫਿਰ ਉੱਥੋਂ ਕੋਈ ਚੀਜ਼ਾਂ ਦੀ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਹੋਵੇ, ਪਰ ਇਹ ਬਾਰੇ ਗੁਰਪ੍ਰੀਤ ਨੂੰ ਕੁਝ ਵੀ ਨਹੀਂ ਪਤਾ ਸੀ। ਉਹ ਵੀ ਕੁਝ ਨਹੀਂ ਖੁੱਲ੍ਹ ਕੇ ਦੱਸ ਰਿਹਾ ਸੀ। ਵੇਖਣ ਤੋਂ ਇਹੀ ਲੱਗ ਰਿਹਾ ਸੀ ਜਿਵੇਂ ਕੋਈ ਚੋਰੀ ਕਰਨ ਦੇ ਇਰਾਦੇ ਦੇ ਨਾਲ ਆਇਆ ਹੋਵੇ ਤਾਂ ਉਹਨੇ ਸਰਬਜੀਤ ਕੌਰ ਨੂੰ ਮਾਰ ਦਿੱਤਾ ਹੋਵੇ। ਤੇ ਪੁਲਿਸ ਜਦੋਂ ਆਂਢ ਗੁਆਂਢ ਕੋਲੋਂ ਵੀ ਪੁੱਛਗਿੱਛ ਕਰਦੀ ਹੈ ਤਾਂ ਲੋਕੀ ਵੀ ਦੱਸਦੇ ਨੇ ਕਿ ਉਹਨਾਂ ਨੇ ਤਿੰਨ ਲੋਕਾਂ ਨੂੰ ਇਹਨਾਂ ਦੇ ਘਰ ਦੇ ਵਿੱਚ ਜਾਂਦੇ ਹੋਏ ਦੇਖਿਆ ਸੀ। ਹੁਣ ਇੱਧਰ ਪੋਸਟਮਾਰਟਮ ਦੀ ਰਿਪੋਰਟ ਵੀ ਆ ਜਾਂਦੀ ਹੈ, ਜਿਸ ਵਿੱਚ ਇਹ ਆਉਂਦਾ ਹੈ ਕਿ ਸਰਬਜੀਤ ਕੌਰ ਨੂੰ ਮਾਰਨ ਤੋਂ ਪਹਿਲਾਂ ਉਹਦੇ ਸਰੀਰ ਦੇ ਉੱਤੇ ਮਿਰਚਾਂ ਦਾ ਪਾਊਡਰ ਪਾਇਆ ਗਿਆ ਸੀ, ਯਾਨੀ ਕਿ ਉਹਦੀਆਂ ਅੱਖਾਂ ਦੇ ਵਿੱਚੋਂ, ਮੂੰਹ ਦੇ ਵਿੱਚੋਂ ਕਾਫੀ ਸਾਰਾ ਚਿੱਲੀ ਪਾਊਡਰ ਮਿਲਿਆ ਸੀ। ਸਰਬਜੀਤ ਦੀ ਮੌਤ ਗਲਾ ਘੁੱਟਣ ਦੇ ਕਰਕੇ ਹੋਈ ਸੀ। ਹੁਣ ਪੁਲਿਸ ਵਾਲਿਆਂ ਦੀ ਇੱਕ ਥਿਊਰੀ ਇਹ ਵੀ ਬਣਦੀ ਹੈ ਕਿ ਸ਼ਾਇਦ ਚਿੱਲੀ ਪਾਊਡਰ ਜਿਹਨੇ ਵੀ ਇਹ ਕਤਲ ਕੀਤਾ ਹੋਵੇਗਾ, ਉਹਨੇ ਇਸ ਲਈ ਪਾਇਆ ਹੋਵੇਗਾ ਕਿ ਜਿਸ ਕਾਰਨ ਸਰਬਜੀਤ ਕੌਰ ਦਾ ਧਿਆਨ ਭਟਕਾਇਆ ਜਾ ਸਕੇ ਤੇ ਉਹਨੂੰ ਮਾਰਿਆ ਜਾ ਸਕੇ।
ਇੱਧਰ ਫੋਰੈਂਸਿਕ ਟੀਮ ਜਿਹੜੀ ਬਰੀਕੀ ਦੇ ਨਾਲ ਜਾਂਚ ਕਰ ਰਹੀ ਸੀ, ਉਹਨਾਂ ਨੂੰ ਇਹ ਪਤਾ ਲੱਗਦਾ ਹੈ ਕਿ ਘਰ ਦੇ ਵਿੱਚੋਂ ਕੋਈ ਵੀ ਚੀਜ਼ ਚੋਰੀ ਨਹੀਂ ਹੋਈ। ਮਤਲਬ ਜੋ ਪੁਲਿਸ ਦਾ ਅੰਦਾਜ਼ਾ ਸੀ ਕਿ ਸ਼ਾਇਦ ਚੋਰ ਆਏ ਹੋਣਗੇ ਤੇ ਉਹਨਾਂ ਨੇ ਚੋਰੀ ਦੇ ਇਰਾਦੇ ਦੇ ਨਾਲ ਚੋਰੀ ਕੀਤੀ ਤੇ ਸਰਬਜੀਤ ਨੂੰ ਮਾਰ ਕੇ ਚਲੇ ਗਏ। ਪਰ ਹੁਣ ਇੱਥੇ ਕੇਸ ਇਹ ਸੀ ਕਿ ਘਰ ਦੇ ਵਿੱਚੋਂ ਚੋਰੀ ਤਾਂ ਹੋਈ ਨਹੀਂ, ਕੋਈ ਵੀ ਸਮਾਨ ਚੋਰੀ ਹੋਇਆ ਹੀ ਨਹੀਂ ਸੀ, ਫਿਰ ਸਰਬਜੀਤ ਦਾ ਕਤਲ ਕਿਉਂ ਹੋਇਆ ਸੀ? ਹੁਣ ਪੁਲਿਸ ਵਾਲੇ ਘਰ ਦੇ ਸੀਸੀਟੀਵੀ ਜਾਂਚਣ ਦੀ ਕੋਸ਼ਿਸ਼ ਕਰਦੇ ਨੇ, ਪਰ ਉਹ ਜਿਸ ਤਰ੍ਹਾਂ ਹੀ ਦੇਖਦੇ ਨੇ ਕਿ ਘਰ ਦੇ ਵਿੱਚ ਤਾਂ ਸੀਸੀਟੀਵੀ ਕੈਮਰੇ ਲੱਗੇ ਹੀ ਨਹੀਂ ਹਨ। ਜਦੋਂ ਇਹਦੇ ਬਾਰੇ ਗੁਰਪ੍ਰੀਤ ਸਿੰਘ ਨੂੰ ਪੁੱਛਿਆ ਜਾਂਦਾ ਹੈ ਤਾਂ ਉਹ ਦੱਸਦਾ ਹੈ ਕਿ ਕਾਫੀ ਦਿਨਾਂ ਤੋਂ ਸੀਸੀਟੀਵੀ ਕੈਮਰੇ ਸਹੀ ਨਹੀਂ ਚੱਲ ਰਹੇ ਸਨ ਤੇ ਇਸ ਲਈ ਉਹਨੇ ਸੀਸੀਟੀਵੀ ਕੈਮਰੇ ਲਾਹੇ ਤੇ ਸੁੱਟ ਦਿੱਤੇ। ਹੁਣ ਪੁਲਿਸ ਵਾਲਿਆਂ ਨੇ ਇਹ ਵੀ ਕਿਹਾ ਕਿ ਜੇਕਰ ਡੀਵੀਆਰ ਹੈ ਤਾਂ ਤੂੰ ਡੀਵੀਆਰ ਹੀ ਸਾਨੂੰ ਦਿਖਾ ਦੇ। ਉਹ ਕਹਿੰਦਾ ਹੈ ਕਿ ਮੈਂ ਕੈਮਰਿਆਂ ਦੇ ਨਾਲ ਹੀ ਡੀਵੀਆਰ ਵੀ ਖਤਮ ਕਰ ਦਿੱਤਾ। ਹੁਣ ਇੱਥੇ ਪੁਲਿਸ ਵਾਲਿਆਂ ਦਾ ਸ਼ੱਕ ਗੁਰਪ੍ਰੀਤ ਤੇ ਹੋਣਾ ਸ਼ੁਰੂ ਹੋ ਗਿਆ ਸੀ। ਹੁਣ ਪੁਲਿਸ ਵਾਲਿਆਂ ਨੇ ਗੁਰਪ੍ਰੀਤ ਦੇ ਲਾਗੇ ਚਾਗੇ ਜਿੰਨੇ ਵੀ ਆਂਢੀ ਗੁਆਂਢੀ ਸਨ, ਉਹਨਾਂ ਦੇ ਸੀਸੀਟੀਵੀ ਕੈਮਰੇ ਦੇਖਣ ਲੱਗ ਪਏ ਸਨ। ਉਹਨਾਂ ਦੀਆਂ ਫੁਟੇਜ ਲੈਂਦੇ ਨੇ ਤੇ ਇੱਥੇ ਗੁਰਪ੍ਰੀਤ ਦੀ ਮਾੜੀ ਕਿਸਮਤ ਸੀ, ਕਿਉਂਕਿ ਇਹਨਾਂ ਦੇ ਘਰ ਦੇ ਸਾਹਮਣੇ ਹੀ ਦੂਸਰਾ ਘਰ ਸੀ ਜਿਹੜਾ, ਉਹਦੇ ਸੀਸੀਟੀਵੀ ਕੈਮਰਾ ਲੱਗਾ ਹੋਇਆ ਸੀ, ਜੋ ਕਿ ਗੁਰਪ੍ਰੀਤ ਦੇ ਘਰ ਨੂੰ ਕੈਚ ਕਰ ਰਿਹਾ ਸੀ, ਜਿਹਦੇ ਵਿੱਚ ਪੁਲਿਸ ਨੂੰ ਕੁਝ ਇਹੋ ਜਿਹਾ ਦਿਖਾਈ ਦਿੰਦਾ ਹੈ ਜਿਸ ਨੇ ਇਸ ਕੇਸ ਨੂੰ ਬਦਲ ਕੇ ਰੱਖ ਦਿੱਤਾ ਸੀ। ਪੁਲਿਸ ਇਹ ਦੇਖਦੀ ਹੈ ਕਿ ਉਸ ਦਿਨ ਜੋ ਕੁਝ ਵੀ ਹੋਇਆ ਸੀ, ਗੁਰਪ੍ਰੀਤ ਨੇ ਜੋ ਦੱਸਿਆ ਸੀ, ਦਰਅਸਲ ਉਹ ਸਾਰਾ ਕੁਝ ਉਹਨੇ ਝੂਠ ਦੱਸਿਆ ਸੀ, ਕਿਉਂਕਿ ਪੁਲਿਸ ਹੁਣ ਤੱਕ ਜਿਹੜੇ ਉਹ ਤਿੰਨ ਬੰਦਿਆਂ ਨੂੰ ਲੱਭ ਰਹੀ ਸੀ, ਜਿਹੜੇ ਗੁਰਪ੍ਰੀਤ ਦੇ ਦੱਸਣ ਦੇ ਮੁਤਾਬਿਕ ਉਹਨਾਂ ਦੇ ਘਰ ਦੇ ਵਿੱਚ ਆਏ ਸਨ, ਜਾਂ ਫਿਰ ਗੁਆਂਢੀਆਂ ਨੇ ਦੱਸਿਆ ਸੀ ਕਿ ਉਹਨਾਂ ਦੇ ਘਰ ਦੇ ਵਿੱਚ ਤਿੰਨ ਲੋਕ ਆਏ ਸਨ। ਪਰ ਜਦੋਂ ਸੀਸੀਟੀਵੀ ਦੇ ਵਿੱਚ ਵੇਖਿਆ ਗਿਆ ਤਾਂ ਗੁਰਪ੍ਰੀਤ ਦੇ ਘਰ ਦੇ ਵਿੱਚ ਤਿੰਨ ਬੰਦੇ ਨਹੀਂ, ਬਲਕਿ ਇੱਕ ਔਰਤ ਆਈ ਸੀ ਜਿਹਨੇ ਹੁੱਡੀ ਪਾਈ ਹੋਈ ਸੀ। ਇਹਨੇ ਆਪਣਾ ਚਿਹਰਾ ਹੁੱਡੀ ਦੇ ਨਾਲ ਢੱਕਿਆ ਹੋਇਆ ਸੀ ਤੇ ਇਹ ਔਰਤ ਆ ਕੇ ਦਰਵਾਜ਼ਾ ਨੌਕ ਕਰਦੀ ਹੈ ਤਾਂ ਦਰਵਾਜ਼ਾ ਅੰਦਰੋਂ ਕੋਈ ਹੋਰ ਨਹੀਂ ਖੋਲਦਾ, ਬਲਕਿ ਗੁਰਪ੍ਰੀਤ ਸਿੰਘ ਹੀ ਖੋਲਦਾ ਹੈ। ਜਿਸ ਤੋਂ ਬਾਅਦ ਗੁਰਪ੍ਰੀਤ ਸਿੰਘ ਆਪਣੀ ਗੱਡੀ ਨੂੰ ਚੱਕਦਾ ਹੈ ਤੇ ਬਾਹਰ ਚਲਾ ਜਾਂਦਾ ਹੈ ਤੇ ਥੋੜੀ ਦੇਰ ਬਾਅਦ ਹੀ ਇਹ ਜਿਹੜੀ ਹੁੱਡੀ ਵਾਲੀ ਔਰਤ ਸੀ, ਇਹ ਵੀ ਬਾਹਰ ਨਿਕਲਦੀ ਹੈ ਤੇ ਇੱਥੋਂ ਚਲੀ ਜਾਂਦੀ ਹੈ। ਹੁਣ ਪੁਲਿਸ ਵਾਲੇ ਇਸ ਔਰਤ ਨੂੰ ਲੱਭਣ ਦੀ ਕੋਸ਼ਿਸ਼ ਕਰਦੇ ਨੇ, ਪਰ ਪੁਲਿਸ ਵਾਲਿਆਂ ਦੇ ਹੱਥ ਇਹ ਔਰਤ ਨਹੀਂ ਚੜ੍ਹਦੀ। ਇਸ ਤੋਂ ਬਾਅਦ ਪੁਲਿਸ ਦੇ ਹੱਥ ਇੱਕ ਹੋਰ ਗਵਾਹ ਲੱਗਦਾ ਹੈ ਜਿਸ ਨੇ ਇਸ ਕੇਸ ਨੂੰ ਪਾਣੀ ਵਾਂਗੂ ਸਾਫ਼ ਕਰਕੇ ਰੱਖ ਦਿੱਤਾ ਸੀ। ਉਹ ਗਵਾਹ ਦਾ ਨਾਮ ਸੀ ਹੀਰਾ ਉੱਪਲ। ਇਹ ਪੁਲਿਸ ਨੂੰ ਦੱਸਦਾ ਹੈ ਕਿ ਗੁਰਪ੍ਰੀਤ ਦੀ ਪਹਿਲੀ ਪਤਨੀ ਜਿਹੜੀ ਸੀ ਅਮਨਦੀਪ ਕੌਰ, ਜਿਹਦੀ ਕਿ ਮੌਤ ਹੋਈ ਸੀ ਬ੍ਰੇਨ ਹੈਮਰੇਜ ਦੇ ਨਾਲ। ਇਹ ਹੀਰਾ ਉੱਪਲ ਪੁਲਿਸ ਨੂੰ ਦੱਸਦਾ ਹੈ ਕਿ ਗੁਰਪ੍ਰੀਤ ਸਿੰਘ ਨੇ ਉਹਨੂੰ ਵੀਹ ਹਜ਼ਾਰ ਪਾਉਂਡ ਸੁਪਾਰੀ ਦਿੱਤੀ ਸੀ ਤਾਂ ਜੋ ਉਹਦੀ ਪਤਨੀ ਅਮਨਦੀਪ ਕੌਰ ਦਾ ਉਹ ਕਤਲ ਕਰ ਦੇਵੇ। ਪਰ ਇੱਥੇ ਇਹ ਹੀਰਾ ਉੱਪਲ ਕਤਲ ਨਹੀਂ ਕਰਨਾ ਚਾਹੁੰਦਾ ਸੀ। ਉਹ ਕੀ ਕਰਦਾ ਹੈ ਕਿ ਗੁਰਪ੍ਰੀਤ ਕੋਲੋਂ ਐਡਵਾਂਸ ਪੈਸੇ ਲੈ ਕੇ ਖੁਦ ਇੰਡੀਆ ਦੇ ਵਿੱਚ ਚਲਾ ਜਾਂਦਾ ਹੈ ਤੇ ਉਹ ਕਤਲ ਨਹੀਂ ਕਰਦਾ। ਪਰ ਇੱਕ ਸਾਲ ਬਾਅਦ ਹੀ ਅਮਨਦੀਪ ਕੌਰ ਦੀ ਬ੍ਰੇਨ ਹੈਮਰੇਜ ਦੇ ਨਾਲ ਮੌਤ ਹੋ ਜਾਂਦੀ ਹੈ।
ਹੁਣ ਇਹਦੀ ਮੌਤ ਬ੍ਰੇਨ ਹੈਮਰੇਜ ਦੇ ਨਾਲ ਹੋਈ ਸੀ ਜਾਂ ਫਿਰ ਇਹਦੇ ਪਿੱਛੇ ਵੀ ਗੁਰਮੀਤ ਦਾ ਹੀ ਕੋਈ ਹੱਥ ਸੀ, ਇਹ ਅੱਜ ਤੱਕ ਪਤਾ ਨਹੀਂ ਚੱਲਿਆ। ਇਸ ਤੋਂ ਬਾਅਦ ਪੁਲਿਸ ਨੇ ਆਪਣਾ ਕੰਮ ਕਰਨਾ ਸੀ। ਉਹਨਾਂ ਨੇ ਗੁਰਪ੍ਰੀਤ ਨੂੰ ਗ੍ਰਿਫਤਾਰ ਕੀਤਾ ਤੇ ਉਹਦੇ ਕੋਲੋਂ ਫਿਰ ਜਦੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਤਾਂ ਉਹਨੇ ਆਪਣਾ ਜੁਰਮ ਕਬੂਲ ਕਰ ਦਿੱਤਾ ਕਿ ਹਾਂ, ਉਹਨੇ ਹੀ ਆਪਣੀ ਦੂਜੀ ਪਤਨੀ ਸਰਬਜੀਤ ਕੌਰ ਦਾ ਕਤਲ ਕੀਤਾ ਹੈ। ਪਰ ਇਸ ਤੋਂ ਜ਼ਿਆਦਾ ਗੁਰਪ੍ਰੀਤ ਨੇ ਕੁਝ ਨਹੀਂ ਦੱਸਿਆ। ਇਸ ਤੋਂ ਬਾਅਦ ਬਰੈਂਪਟਨ ਕੋਰਟ ਨੇ ਗੁਰਪ੍ਰੀਤ ਸਿੰਘ ਨੂੰ ਉੱਨੀ ਸਾਲ ਦੀ ਉਮਰ ਕੈਦ ਦੀ ਸਜ਼ਾ ਸੁਣਾਈ। ਸ਼ਾਇਦ ਗੁਰਪ੍ਰੀਤ ਨੂੰ ਆਪਣੀ ਕੀਤੀ ਦੀ ਸਜ਼ਾ ਤਾਂ ਮਿਲ ਗਈ, ਪਰ ਇੱਥੇ ਇੱਕ ਗੱਲ ਗੌਰ ਕਰਨ ਵਾਲੀ ਇਹ ਹੈ ਕਿ ਜਿਹੜੀ ਉਹ ਔਰਤ ਆਈ ਸੀ ਜਿਸ ਸਮੇਂ ਸਰਬਜੀਤ ਕੌਰ ਦਾ ਕਤਲ ਹੋਇਆ ਸੀ, ਉਹ ਔਰਤ ਕੌਣ ਸੀ? ਉਹਦਾ ਵੀ ਕੋਈ ਇਸ ਕੇਸ ਦੇ ਵਿੱਚ ਹੱਥ ਸੀ? ਉਹਨੇ ਵੀ ਕਤਲ ਕੀਤਾ ਸੀ ਜਾਂ ਫਿਰ ਉਹਦਾ ਕੋਈ ਗੁਰਪ੍ਰੀਤ ਦੇ ਨਾਲ ਨਜਾਇਜ਼ ਰਿਸ਼ਤਾ ਸੀ? ਇਹ ਗੱਲ ਬਾਰੇ ਗੁਰਪ੍ਰੀਤ ਸਿੰਘ ਨੇ ਆਪਣੀ ਜ਼ੁਬਾਨੀ ਅੱਜ ਤੱਕ ਨਹੀਂ ਦੱਸਿਆ ਤੇ ਨਾ ਹੀ ਉਹ ਅੱਜ ਤੱਕ ਔਰਤ ਪੁਲਿਸ ਦੇ ਹੱਥ ਚੜ੍ਹੀ ਹੈ। ਤੇ ਗੁਰਪ੍ਰੀਤ ਨੇ ਅੱਜ ਤੱਕ ਇਹ ਵੀ ਨਹੀਂ ਦੱਸਿਆ ਕਿ ਇਹ ਕਤਲ ਉਸਨੇ ਕਿਉਂ ਕੀਤਾ ਸੀ, ਇਹਦੇ ਪਿੱਛੇ ਵਜ੍ਹਾ ਕੀ ਸੀ। ਹੁਣ ਤੱਕ ਅਮਨਦੀਪ ਕੌਰ ਦੀ ਮੌਤ ਦਾ ਵੀ ਰਹੱਸ ਬਣਿਆ ਹੋਇਆ ਹੈ ਤੇ ਦੂਜੇ ਪਾਸੇ ਸਰਬਜੀਤ ਕੌਰ ਦਾ ਵੀ ਮੌਤ ਦਾ ਰਹੱਸ ਬਣਿਆ ਹੋਇਆ ਹੈ ਕਿ ਆਖਿਰ ਜੇਕਰ ਇਹਨਾਂ ਦਾ ਕਤਲ ਹੋਇਆ ਸੀ ਤਾਂ ਕਿਉਂ ਹੋਇਆ ਸੀ। ਪਰ ਕੁਝ ਵੀ ਕਹੀਏ, ਇੱਥੇ ਦੋ ਔਰਤਾਂ ਨੂੰ ਆਪਣੀ ਜ਼ਿੰਦਗੀ ਤੋਂ ਹੱਥ ਧੋਣਾ ਪਿਆ, ਪਰ ਜਿਹੜੇ ਅਮਨਦੀਪ ਕੌਰ ਦੇ ਬੱਚੇ ਸਨ, ਸਭ ਤੋਂ ਵੱਡੀ ਸਜ਼ਾ ਤਾਂ ਉਹਨਾਂ ਨੂੰ ਮਿਲੀ, ਕਿਉਂਕਿ ਸਭ ਤੋਂ ਪਹਿਲਾਂ ਤਾਂ ਉਹਨਾਂ ਦੀ ਅਸਲੀ ਮਾਂ ਅਮਨਦੀਪ ਕੌਰ ਉਹ ਇਸ ਦੁਨੀਆ ਤੋਂ ਚਲੀ ਗਈ। ਉਸ ਤੋਂ ਬਾਅਦ ਜਿਸ ਤਰ੍ਹਾਂ ਹੀ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਉਹਨਾਂ ਦੀ ਦੂਜੀ ਮਾਂ ਆਈ, ਜਿਹੜੀ ਸ਼ਾਇਦ ਉਹਨਾਂ ਨੂੰ ਪਹਿਲੀ ਮਾਂ ਤੋਂ ਵੀ ਜ਼ਿਆਦਾ ਪਿਆਰ ਕਰਦੀ ਸੀ, ਪਰ ਕੁਝ ਸਾਲਾਂ ਬਾਅਦ ਹੀ ਉਹ ਵੀ ਇਸ ਦੁਨੀਆ ਤੋਂ ਚਲੀ ਗਈ। ਇੱਕ ਜਿਹੜਾ ਪਿਓ ਸੀ, ਉਹਨੂੰ ਵੀ ਜੇਲ੍ਹ ਦੇ ਵਿੱਚ ਜਾਣਾ ਪਿਆ। ਇਹਨਾਂ ਦੀ ਜ਼ਿੰਦਗੀ ਤਾਂ ਬਰਬਾਦ ਹੋ ਗਈ। ਬਾਕੀ ਤੁਹਾਡਾ ਕੀ ਕਹਿਣਾ ਇਸ ਘਟਨਾ ਦੇ ਬਾਰੇ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਇਹੋ ਜਿਹੀਆਂ ਹੋਰ ਵੀ crime ਰਿਲੇਟਡ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਸਕਦੇ ਹੋ। ਧੰਨਵਾਦ।